ਤੁਸੀਂ ਆਏ ਤੁਸੀਂ ਰਹਿਣੇ ਵਰ ਰਹਿਣ ਕੋਈ ਨਹੀਂ ਤੁਸੀਂ ਆ ਜਾ ਨਾਲ ਯਾਰ ਤੁਸੀਂ ਰਹਿਣ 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 ਤੁਸੀਂ ਆ ਜਾਓ ਇੱਧਰ ਆਹ ਨਾਲ ਹੀ ਆਈ ਤਾਂ ਇਹ ਹੋ ਜਾਂਦਾ ਹੈ ਲੜ ਜੀ ਬੰਦ ਨਹੀਂ ਕਰ। ਫੜੇ ਰਹੀ ਹੈ। ਤਾਂ ਰੋਹਿਤ ਕੁਮਾਰ ਉਰਫ ਬੰਸ਼ ਜਿਹੜਾ ਕੰਮੇਣਾ ਖੇਡਦਾ ਰਹਿਣ ਵਾਲਾ ਸੀਗਾ। ਇਸ ਨੂੰ ਅੱਜ ਅਸੀਂ ਮਕਦਮਾ ਨੰਬਰ 352 ਜਿਹੜਾ 13/9/24 ਨੂੰ ਇਹਨਾਂ ਤੇ ਪਦਰਜ ਕੀਤਾ ਗਿਆ ਸੀ। ਇਹਨਾਂ ਨੇ ਇੱਕ ਅਮਰਜੀਤ ਨਾਂ ਦੇ ਲੜਕੇ ਨੂੰ ਕੁੱਟਮਾਰ ਕਰਕੇ ਉਸ ਨੂੰ ਗਵਾਹ ਕਰ ਕੀਤਾ। ਉਸ ਤੋਂ ਬਾਅਦ ਕਾਫੀ ਉਹਨੂੰ ਇਹਨਾਂ ਨੇ ਇੰਜਰੀਆਂ ਕਰਕੇ ਤੇ ਛੱਡ ਛੱਡ ਕੇ ਸੀ ਜਿਹਨੂੰ ਹਸਪਤਾਲ ਚ ਦਾਖਲ ਰਾਇਆ ਤੋ ਉਸ ਤੇ ਬਿਆਨਾਂ ਤੇ ਮੁਕੱਦਮਾ ਅੰਦਰ ਜੋ ਹੋਇਆ ਸੀਗਾ ਜਿਹਨੂੰ ਅੱਜ ਅਸੀਂ ਇਸ ਕਦਰੇ ਚ ਗ੍ਰਿਫਤਾਰ ਕੀਤਾ ਤੇ ਇੱਕ ਦਿਨ ਦੇ ਰਿਮਾਂਡ ਤੇ ਇਹ ਸਾਡੇ ਪੁਲਿਸੀ ਤੇ ਅੱਜ ਇਹਨੇ ਸਾਡੇ ਨੂੰ ਇਨਸ਼ਾਫ ਕੀਤਾ ਸੀ ਜਿਹੜਾ ਮੇਰੇ ਕੋਲ ਇਹਨਾਂ ਨੇ ਜਿਹੜੇ ਹਥਿਆਰ ਵਰਤਦੇ ਨੇ ਲੜਾਈ ਲੜਾਈ ਝੜੇ ਚ ਤੋ ਇਹਨੇ ਜਾਜਗਰੋਂ ਵਿੱਚ ਰੱਖਿਆ ਸੀ ਜਦੋਂ ਅਸੀਂ ਪੁਲਿਸਪਾਰਟੀ ਇਹਨੂੰ ਉੱਥੇ ਲੈ ਕੇ ਜਾ ਰਹੀ ਸੀ ਰਿਕਵਰੀ ਕਰਨ ਵਾਸਤੇ ਤੈਂ ਇੱਥੇ ਪੁਲਿਸਪਾਰਟੀ ਕੋਲ ਇੱਕਦਮ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਭੱਜਣ ਕੋਸ਼ਿਸ਼ ਕੀਤੀ ਤਾਂ ਉਤੋਂ ਪਾਰਟੀ ਨੂੰ ਪਿੱਛੇ ਇਹਨੂੰ ਫੜ ਲਿਆ ਤੇ ਉਸ ਦੌਰਾਨ ਇਸ ਦੀ ਇੱਕ ਲੱਤ ਤੇ ਫ੍ਰੈਕਚਰ ਹੋ ਗਿਆ ਤੇ ਜਿਸ ਨੂੰ ਉਸ ਤੋਂ ਬਾਅਦ ਇਲਾਜ ਕਰਾਇਆ ਗਿਆ ਸਰ ਕਿੰਨੇ ਮਾਮਲੇ ਹੋਏ ਇਹ ਕਾਫੀ ਮਾੜੇ ਸੁਭਾਅ ਦਾ ਬੰਦਾ ਹੈ ਇਸ ਦੇ 8 ਮਾਮਲਿਆਂ ਤੇ ਅਰਜ਼ੀਆਂ ਲੜਾਈਆਂ ਤੇ ਝਗੜਿਆਂ ਦੇ ਐਨਡੀ ਤੇ ਕ੍ਰਿਮੀਨਲ ਵਿੱਤੀ ਦਾ ਆਦਮੀ ਤੇ ਇਸ ਤੋਂ ਪਹਿਲਾਂ ਕਈ ਵਾਰ ਜੇਲ੍ਹ ਜਾ ਚੁੱਕਾ ਤੇ ਉਸ ਤੋਂ ਬਾਅਦ ਫਿਰ ਆ ਪਾਜਿੰਦੇ ਤੇ ਪਰ ਇਹ ਆਦੀ ਇਸ ਤਰ੍ਹਾਂ ਦੀਆਂ ਲੜਾਈ ਝਗੜੇ ਵਾਲੀਆਂ ਵਾਰਦ ਤੇ ਉਹਨਾਂ ਜਾਣ ਦਿੰਦੇ ਰਹਿੰਦੇ ਨੇ ਕਿੰਨੇ ਗ੍ਰਿਫਤਰੀਆਂ ਉੱਥੇ ਆਉਂਦੀਆਂ ਇਹ ਮਕਦਮੇ ਦੇ 12 ਮਹੀਨੇ ਹੁਣ ਤੱਕ ਨਹੀਂ ਦਰਤਾ ਗਏ ਇਸ ਦੇ ਵਿੱਚ ਅਸੀਂ 3-4 ਪਹਿਲਾਂ ਗ੍ਰਿਫਤਾਰ ਕਰ ਚੁੱਕੇ ਹਾਂ ਜੀ ਬਾਕੀ ਹਾਂ ਜੀ ਹਾਂ ਬਾਕੀ ਦਿੰਦੇ ਨੇ ਅੱਜ ਨਾਲ ਕਿਹਦੇ ਕੋਲ ਪਰ ਹਾਂ ਇਸ ਦਿਨੇ ਜਿਹੜਾ ਜਿਹੜਾ ਸਾਨੂੰ ਅੱਜ ਦੱਸਿਆ ਵੀ ਇੱਕ ਜਿਹੜਾ ਇਹਨਾਂ ਨੇ ਉਦੋਂ ਵਾਰਦਾਸ ਦੇ ਖੰਡਾ ਵਰਤਿਆ ਸੀ ਜਨੂੰ ਜਿੰਦਰ ਨਾਲ ਉਸ ਦਾ ਵਾਰ ਕੀਤੇ ਸੀ ਕੋਈ ਨਾ ਜਾਇਜ਼ ਗਰਾਉਂਡ ਚ ਰੱਖਿਆ ਸੀ ਉਹ ਉਹ ਸੀ ਰਿਕਵਰੀ ਵੇਚੀ ਨੂੰ ਲੈ ਕੇ ਗਏ ਸੀ ਅੱਜ ਅਗਲੀ ਕਰ ਵੀ ਹੁਣ ਇਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਸੀ ਤੇ ਨੂੰ ਹੁਣ ਇਹ ਕਲੀਜੀਡਿਅਲ ਪੇਜਾਂਗੇ ਤੇ ਜਿਹੜੇ ਤੇ ਬਾਕੀ ਜਿਹੜੇ ਸਾਥੀ ਨੇ ਉਹਨਾਂ ਨੂੰ ਗਿਫਤਾ ਕਰਾਂਗੇ